ਮੋਦੀ ਨੇ ਜਿਹੜਾ ਪੰਜਾਬ ਨੂੰ ਜਿਹੜਾ 1600 ਕਰੋੜ ਰੁਪਇਆ ਜਿਹੜਾ ਮੁਆਵਜ਼ਾ ਦਿੱਤਾ, ਉਹਦੇ ਸਬੰਧ ਵਿੱਚ ਅੱਜ ਅਸੀਂ ਡੀਸੀ ਸਾਹਿਬ ਕੋਲੇ ਆਏ ਸੀਗੇ, ਕਿਉਂਕਿ ਇਹ ਜਿਹੜਾ ਮੁਆਵਜ਼ਾ ਜਿਹੜਾ ਬਹੁਤ ਘੱਟ ਆ, ਨੁਕਸਾਨ ਆ ਜਿਹੜਾ ਬਹੁਤ ਜ਼ਿਆਦਾ ਹੋ ਚੁੱਕਿਆ। ਵੀ ਇਹ ਜਿਹੜਾ ਮੁਆਵਜ਼ਾ ਹੈਗਾ ਇਹਨੂੰ ਘੱਟੋ ਘੱਟ 20 ਤੋਂ 25 ਹਜ਼ਾਰ ਕਰੋੜ ਰੁਪਇਆ ਤੱਕ ਕੀਤਾ ਜਾਵੇ। ਉਹੀ ਹੁਣ ਇਹ ਨਹੀਂ ਸਮਝ ਆ ਰਹੀ ਵੀ ਉਹ ਕਿਹੜਾ ਪੈਸਾ ਕਹਿੰਦੇ ਆ ਵੀ ਜਿਹੜਾ ਪਤਾ ਨਹੀਂ 20,000 ਕਿ 60,000 ਕਰੋੜ ਰੁਪਇਆ ਕਹਿੰਦੇ ਪਿਆ ਹੈਗਾ। ਇੱਕ ਪਾਸੇ ਨਸ਼ਾ ਪੀ ਕੇ ਜਿਹੜੇ ਮਰ ਰਹੇ ਆ ਉਹਨਾਂ ਨੂੰ ਉਹਨਾਂ ਨੇ 10 ਲੱਖ ਰੁਪਇਆ ਦੇ ਰਹੇ ਆ, ਤੇ ਜਿਹੜੇ ਆ ਕਿਸਾਨ ਆ ਜਾਂ ਜਿਹੜੇ ਮਤਲਬ ਕਿ ਇਸ ਮਾੜੇ ਹਾਲਾਤ ਦੇ ਵਿੱਚ ਮਰੇ ਆ ਉਹਨਾਂ ਨੂੰ ਸਿਰਫ 2 ਲੱਖ ਰੁਪਇਆ। ਅਸੀਂ ਧੰਨਵਾਦ ਕਰਦੇ ਹਾਂ ਮੋਦੀ ਜੀ ਦਾ, ਸਾਨੂੰ ਤਾਂ ਉਮੀਦ ਹੀ ਨਹੀਂ ਸੀ ਉਹ ਵੀ ਪੰਜਾਬ ਵੱਲ ਦੇਖਣਗੇ, ਕਿਉਂਕਿ ਪਿਛਲੇ ਕਿੰਨੇ ਟਾਈਮ ਤੋਂ ਹੋ ਗਿਆ ਉਹਨਾਂ ਨੂੰ ਪਾਕਿਸਤਾਨ ਤਾਂ ਦਿਖ ਗਿਆ ਤੇ ਪੰਜਾਬ ਦੇ ਬਾਰੇ ਉਹਨਾਂ ਨੇ ਕੋਈ ਬਿਆਨ ਨਹੀਂ ਦਿੱਤਾ।
ਕਾਂਗਰਸ ਪਾਰਟੀ ਦੇ ਜਿਹੜੇ ਨੁਮਾਇੰਦੇ ਆ, ਆਗੂ ਆ, ਉਹ ਕਿਸ ਤਰੀਕੇ ਦੇ ਨਾਲ ਖੜੇ ਆ ਪੰਜਾਬ ਦੇ ਇਹਨਾਂ ਪ੍ਰਭਾਵਿਤ ਜਿਹੜੇ ਲੋਕ ਹੋਏ ਆ?
ਬਿਲਕੁਲ, ਇਹ ਪਹਿਲੀ ਗੱਲ ਤਾਂ ਕਿਸੇ ਪਾਰਟੀ ਬਾਜੀ ਦਾ ਕੋਈ ਮੁੱਦਾ ਨਹੀਂ ਹੈਗਾ। ਸੋ ਇਹ ਪਤਾ ਨਹੀਂ ਕਿੱਥੇ ਸੁੱਤੇ ਪਏ ਸੀ ਝਾੜੂ ਸਰਕਾਰ ਵਾਲੇ, ਤੇ ਇਹਨਾਂ ਨੇ ਕੋਈ ਪ੍ਰਬੰਧ ਨਹੀਂ ਕੀਤਾ। ਹੁਣ ਇੱਕਦਮ ਆ ਕੇ ਜਿਹੜਾ ਇੰਨਾ ਜ਼ਿਆਦਾ ਨੁਕਸਾਨ ਝੱਲਣਾ ਪਿਆ।
ਪਰ ਜ਼ਰੂਰਤ ਹੈ, ਜਦੋਂ ਹੁਣ ਪਾਣੀ ਨੀਚੇ ਉਤਰ ਗਿਆ, ਉਸ ਤੋਂ ਬਾਅਦ ਲੋਕਾਂ ਦੇ ਘਰਾਂ ਦੀ ਸਫਾਈ, ਉੱਥੇ ਮਲਬਾ ਬਹੁਤ ਜ਼ਿਆਦਾ ਜੰਮਿਆ ਹੋਇਆ, ਉਹਨੂੰ ਬਹੁਤ ਜ਼ਿਆਦਾ ਜ਼ਰੂਰਤ ਹੈ ਕੱਢਣ ਦੀ।
ਫਰੀਦਕੋਟ ਜ਼ਿਲ੍ਹੇ ਦੀ ਯੂਥ ਕਾਂਗਰਸ ਵੱਲੋਂ ਅੱਜ ਡੀਸੀ ਫਰੀਦਕੋਟ ਦੇ ਦਫ਼ਤਰ ਵਿੱਚ ਪਹੁੰਚ ਕੇ ਮੰਗ ਪੱਤਰ ਦਿੱਤਾ ਹੈ। ਮੁੱਖ ਕਾਰਨ ਕੀ ਹੈ, ਸਾਰੀ ਜਾਣਕਾਰੀ ਲਵਾਂਗੇ, ਕਿਉਂਕਿ ਪੂਰੇ ਯੂਥ ਦੇ ਜਿਹੜੇ ਨੌਜਵਾਨ ਹੈ ਅੱਜ ਇਕੱਠੇ ਹੋਏ ਹੈ, ਉਹਨਾਂ ਵੱਲੋਂ ਡੀਸੀ ਦੇ ਰਾਹੀਂ ਪੰਜਾਬ ਸਰਕਾਰ ਤਾਈਂ ਮੰਗ ਪੱਤਰ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਹੈ। ਸੁਖਚੈਨ ਜੀ ਸਾਡੇ ਨਾਲ ਨੇ, ਪ੍ਰਧਾਨ ਸਾਹਿਬ। ਪ੍ਰਧਾਨ ਜੀ, ਕੀ ਲੋੜ ਪੈ ਗਈ ਅੱਜ ਤੁਹਾਨੂੰ ਨੌਜਵਾਨਾਂ ਨੂੰ ਇਕੱਠੇ ਹੋ ਕੇ ਡੀਸੀ ਦਫ਼ਤਰ ਪਹੁੰਚਣ ਦੀ?
ਇਹ ਵੀ ਜਿਹੜਾ ਪਿਛਲੇ ਦਿਨਾਂ ਦੇ ਵਿੱਚ ਮੋਦੀ ਨੇ ਜਿਹੜਾ ਪੰਜਾਬ ਨੂੰ ਜਿਹੜਾ 1600 ਕਰੋੜ ਰੁਪਇਆ ਜਿਹੜਾ ਮੁਆਵਜ਼ਾ ਦਿੱਤਾ, ਉਹਦੇ ਸਬੰਧ ਵਿੱਚ ਅੱਜ ਅਸੀਂ ਡੀਸੀ ਸਾਹਿਬ ਕੋਲੇ ਆਏ ਸੀਗੇ, ਕੇਂਦਰ ਸਰਕਾਰ ਤੱਕ, ਪੰਜਾਬ ਸਰਕਾਰ ਤੱਕ ਆਪਦੀ ਮੰਗ ਰੱਖਣ, ਕਿਉਂਕਿ ਇਹ ਜਿਹੜਾ ਮੁਆਵਜ਼ਾ ਜਿਹੜਾ ਬਹੁਤ ਘੱਟ ਆ, ਨੁਕਸਾਨ ਆ ਜਿਹੜਾ ਬਹੁਤ ਜ਼ਿਆਦਾ ਹੋ ਚੁੱਕਿਆ, ਉਹਦੇ ਮੁਕਾਬਲੇ ਵਿੱਚ ਇਹ ਜਿਹੜਾ ਮੁਆਵਜ਼ਾ ਇਹ ਬਹੁਤ ਹੀ ਨਾਮਾਤਰ ਹੈ। ਸੋ ਅਸੀਂ ਇਹ ਅਪੀਲ ਕਰਦੇ ਹਾਂ ਕੇਂਦਰ ਸਰਕਾਰ ਨੂੰ ਤੇ ਪੰਜਾਬ ਸਰਕਾਰ ਨੂੰ ਵੀ ਇਹ ਜਿਹੜਾ ਮੁਆਵਜ਼ਾ ਹੈਗਾ ਇਹਨੂੰ ਘੱਟੋ ਘੱਟ 20 ਤੋਂ 25 ਹਜ਼ਾਰ ਕਰੋੜ ਰੁਪਇਆ ਤੱਕ ਕੀਤਾ ਜਾਵੇ। ਇਹ ਨੁਕਸਾਨ ਜਿਹੜਾ ਇਹਦੀ ਭਰਪਾਈ ਜਿਹੜੀ ਬਿਲਕੁਲ ਵੀ ਨਹੀਂ ਹੋਣੀ ਜਿਹੜੇ ਇਹਨਾਂ ਨੇ 1600 ਕਰੋੜ ਰੁਪਇਆ ਜਿਹੜਾ ਹੁਣ ਐਲਾਨਿਆ ਹੈਗਾ।
ਜਿਵੇਂ ਹੁਣ 1600 ਕਰੋੜ ਰੁਪਏ ਦੀ ਗੱਲ ਕਹਿ ਕੇ ਗਏ ਆ ਮੋਦੀ, ਐਲਾਨ ਕਰਕੇ ਗਏ ਹੈ, ਨਾਲ ਲੱਖਾਂ ਰੁਪਈਆਂ ਦਾ ਉਹਨਾਂ ਨੇ ਕਿਹਾ ਵੀ ਜਿੰਨੇ ਲੋਕਾਂ ਦੀ ਡੈਥ ਹੋਈ ਹੈ ਜਾਂ ਜਿਹੜੇ ਜ਼ਖਮੀ ਹੋਏ ਆ ਉਹਨਾਂ ਨੂੰ ਵੀ ਅਸੀਂ ਉਹਨਾਂ ਦੀ ਵੀ ਮਦਦ ਕਰਾਂਗੇ, ਹੋਰ ਜਿਹੜਾ ਕੋਈ ਪਸ਼ੂ ਹੈ ਉਹਨਾਂ ਦੀ ਮਦਦ ਕਰਾਂਗੇ। ਦੂਜੀ ਇੱਕ ਗੱਲ ਉਹਨਾਂ ਨੇ ਕਹੀ ਹੈ ਕਿ ਸਰਕਾਰ ਕੋਲੇ ਵੀ ਜਿਹੜਾ ਹਜੇ ਪੈਸਾ ਜਿਹੜਾ ਕੇਂਦਰ ਦਾ ਪਿਆ ਉਹ ਸਰਕਾਰ ਨੂੰ ਵੀ ਜਿਹੜਾ ਵਰਤਣਾ ਚਾਹੀਦਾ ਹੈ।
ਉਹੀ ਹੁਣ ਇਹ ਨਹੀਂ ਸਮਝ ਆ ਰਹੀ ਵੀ ਉਹ ਕਿਹੜਾ ਪੈਸਾ ਕਹਿੰਦੇ ਆ ਵੀ ਜਿਹੜਾ ਪਤਾ ਨਹੀਂ 20,000 ਕਿ 60,000 ਕਰੋੜ ਰੁਪਈਆ ਕਹਿੰਦੇ ਪਿਆ ਹੈਗਾ, ਉਹਦਾ ਵੀ ਕੋਈ ਜਾਂ ਤਾਂ ਉਹ ਦੱਸਣ ਵੀ ਕਿੱਥੇ ਪਿਆ, ਜਾਂ ਪਿਛਲੀਆਂ ਕਿਸ਼ਤਾਂ ਵੀ ਜਿਹੜੀਆਂ ਬਹੁਤ ਰੋਕੀ ਬੈਠੀ ਹੈ ਕੇਂਦਰ ਸਰਕਾਰ। ਇਸ ਤੋਂ ਇਲਾਵਾ ਜਿਹੜੀ ਤੁਸੀਂ ਮੰਗ ਕਰ ਰਹੇ ਹੋ, ਜਿਹੜੇ ਇਸ ਨੁਕਸਾਨ ਦੇ ਵਿੱਚ ਜਿਨ੍ਹਾਂ ਦੀਆਂ ਮੌਤਾਂ ਹੋਈਆਂ, ਇਹਦੇ ਵਿੱਚ ਅਸੀਂ ਇੱਕ ਪੰਜਾਬ ਸਰਕਾਰ ਦੀ ਵੀ ਨਲਾਇਕੀ ਮੰਨਦੇ ਹਾਂ, ਭਗਵੰਤ ਮਾਨ ਦੀ ਵੀ, ਜਿਹੜੇ ਜਦੋਂ ਅੱਜ ਤੋਂ ਕੁਝ 2-4 ਮਹੀਨੇ ਪਹਿਲਾਂ ਇੱਕ ਪੰਜਾਬ 'ਚ ਦੁਰਘਟਨਾ ਹੋਈ ਸੀ, ਸ਼ਰਾਬ ਪੀ ਕੇ ਜਿਹੜੇ ਮਰੇ ਸੀਗੇ 10-15 ਜਿਹੜੇ ਵਿਅਕਤੀ, ਉਹਨਾਂ ਨੂੰ ਉਹਨਾਂ ਨੇ ਮੁਆਵਜ਼ਾ ਦਿੱਤਾ ਸੀ 10 ਲੱਖ ਰੁਪਈਆ ਪਰ ਵਿਅਕਤੀ। ਹੁਣ ਜਿਹੜੇ 40-50 ਜਿਹੜੇ ਵਿਅਕਤੀ ਇਹਨਾਂ ਹੜ੍ਹਾਂ ਦੇ ਨੁਕਸਾਨ ਦੇ ਵਿੱਚ ਮਰੇ ਨੇ, ਉਹਨਾਂ ਨੂੰ ਜਿਹੜਾ ਉਹਨਾਂ ਨੇ 2 ਲੱਖ ਰੁਪਈਆ ਦਿੱਤਾ। ਹੁਣ ਇਹ ਦੇਖੋ ਤੁਸੀਂ, ਇੱਕ ਪਾਸੇ ਨਸ਼ਾ ਪੀ ਕੇ ਜਿਹੜੇ ਮਰ ਰਹੇ ਆ ਉਹਨਾਂ ਨੂੰ ਉਹਨਾਂ ਨੇ 10 ਲੱਖ ਰੁਪਈਆ ਦੇ ਰਹੇ ਆ, ਤੇ ਜਿਹੜੇ ਆ ਕਿਸਾਨ ਆ ਜਾਂ ਜਿਹੜੇ ਮਤਲਬ ਕਿ ਇਸ ਮਾੜੇ ਹਾਲਾਤ ਦੇ ਵਿੱਚ ਮਰੇ ਆ, ਉਹਨਾਂ ਨੂੰ ਸਿਰਫ 2 ਲੱਖ ਰੁਪਈਆ। ਤੁਸੀਂ ਆਪ ਦੇਖੋ, ਇੱਕ ਤਾਂ ਘਰ ਦਾ ਜੀ ਚਲਾ ਗਿਆ, ਉਹ ਤਾਂ ਜਿਹੜਾ ਮੁਆਵਜ਼ਾ ਤਾਂ ਉਹਦਾ ਕੁਝ ਵੀ ਭਰਪਾਈ ਨਹੀਂ ਕਰਦਾ, ਪਰ ਇਹ ਪੰਜਾਬ ਸਰਕਾਰ ਨੂੰ ਵੀ ਅਪੀਲ ਕਰਦੇ ਆ ਵੀ ਘੱਟੋ ਘੱਟ ਤੁਸੀਂ 15 ਤੋਂ 20 ਲੱਖ ਰੁਪਈਆ ਉਸ ਇਨਸਾਨ ਨੂੰ ਦਿਓ ਜਿਹੜਾ ਮਰ ਗਿਆ, ਉਹਦੇ ਪਰਿਵਾਰ ਨੂੰ। ਇਸ ਤੋਂ ਇਲਾਵਾ ਕੇਂਦਰ ਸਰਕਾਰ ਅੱਗੇ ਅਸੀਂ ਮੰਗ ਰੱਖਦੇ ਹਾਂ ਵੀ ਤੁਸੀਂ ਜਿਹੜਾ ਆਉਣ ਵਾਲੇ ਟਾਈਮ ਦੇ ਵਿੱਚ ਕੋਈ ਵੱਡਾ ਜਿਹੜਾ ਬਜਟ ਆ ਜਿਹੜਾ ਪੰਜਾਬ ਸਰਕਾਰ ਲਈ, ਪੰਜਾਬ ਲਈ ਸਪੈਸ਼ਲ ਲੈ ਕੇ ਆਓ, ਤਾਂ ਜਾ ਕੇ ਜਿਹੜਾ ਆਉਣ ਵਾਲੇ ਟਾਈਮ ਦੇ ਵਿੱਚ ਪੰਜਾਬ ਦਾ ਜਿਹੜਾ ਨੁਕਸਾਨ ਆ ਉਹਦੀ ਭਰਪਾਈ ਕੀਤੀ ਜਾ ਸਕੇ।
ਸੁਖਚੈਨ ਜੀ, ਲੋਕਾਂ ਵੱਲੋਂ ਇੱਕ ਹੀ ਸਵਾਲ ਖੜੇ ਕੀਤੇ ਜਾ ਰਹੇ ਆ ਕਿ ਚਾਰ ਜ਼ਿਲ੍ਹਿਆਂ ਦੇ ਵਿੱਚ ਜਿਹੜੇ ਇਹ ਹੜ੍ਹ ਦੇ ਜਿਹੜੇ ਪ੍ਰਭਾਵਿਤ ਹੋਏ ਆ ਇਲਾਕੇ, ਤਾਂ ਚਾਰਾਂ ਜ਼ਿਲ੍ਹਿਆਂ ਦੇ ਜਿਹੜੇ ਹਾਲਾਤ ਆ ਜਿਹੜਾ ਜਾਣਨ ਦੀ ਜ਼ਰੂਰ ਜਿਹੜੀ ਕੋਸ਼ਿਸ਼ ਕਰਨੀ ਚਾਹੀਦੀ ਹੈ, ਭਾਵੇਂ ਕਿ ਉਹ ਪ੍ਰਧਾਨ ਮੰਤਰੀ ਜੀ ਹੋਣ, ਭਾਵੇਂ ਮੁੱਖ ਮੰਤਰੀ ਪੰਜਾਬ ਹੋਣ, ਜਗ੍ਹਾ ਜਗ੍ਹਾ ਤੇ ਪਹੁੰਚ ਕੇ ਉਹਨਾਂ ਦੇ ਹਾਲਾਤ ਜਾਣਨੇ ਚਾਹੀਦੇ ਆ। ਤੁਸੀਂ ਕਿਵੇਂ ਦੇਖਦੇ ਹੋ?
ਪਹਿਲੀ ਗੱਲ ਤਾਂ ਅਸੀਂ ਧੰਨਵਾਦ ਕਰਦੇ ਹਾਂ ਮੋਦੀ ਜੀ ਦਾ, ਸਾਨੂੰ ਤਾਂ ਉਮੀਦ ਹੀ ਨਹੀਂ ਸੀ ਉਹ ਵੀ ਪੰਜਾਬ ਵੱਲ ਦੇਖਣਗੇ, ਕਿਉਂਕਿ ਪਿਛਲੇ ਕਿੰਨੇ ਟਾਈਮ ਤੋਂ ਹੋ ਗਿਆ ਉਹਨਾਂ ਨੂੰ ਪਾਕਿਸਤਾਨ ਤਾਂ ਦਿਖ ਗਿਆ ਤੇ ਪੰਜਾਬ ਦੇ ਬਾਰੇ ਉਹਨਾਂ ਨੇ ਕੋਈ ਬਿਆਨ ਨਹੀਂ ਦਿੱਤਾ। ਇਸ ਤੋਂ ਇਲਾਵਾ ਅਸੀਂ ਮੋਦੀ ਜੀ ਨੂੰ ਕਹਿੰਦੇ ਸੀ ਵੀ ਪਿੰਡਾਂ 'ਚ ਆਉਂਦੇ, ਉਹ ਘਰਾਂ 'ਚ ਜਾਂਦੇ, ਦੇਖਦੇ ਹਾਲਾਤ ਵੀ ਕਿੰਨਾ ਕੁ ਨੁਕਸਾਨ ਹੋਇਆ, ਤਾਂ ਕਿ ਉਹਨਾਂ ਨੂੰ ਪਤਾ ਲੱਗਦਾ। ਹੁਣ ਤੁਸੀਂ ਦੂਜੇ ਪਾਸੇ ਪੰਜਾਬ ਦਾ ਮੁੱਖ ਮੰਤਰੀ ਦੇਖ ਲਓ, ਉਹ 2 ਦਿਨ ਪੰਜਾਬ ਦੇ ਪਿੰਡਾਂ ਦੇ ਵਿੱਚ ਆਉਂਦਾ, ਉਸ ਤੋਂ ਬਾਅਦ ਉਹਨੂੰ ਪਤਾ ਨਹੀਂ ਕੀ ਐਡੀ ਬਿਮਾਰੀ ਲੱਗੀ ਆ, ਉਹ ਉਦੋਂ ਬਾਅਦ ਬਿਮਾਰ ਹੋ ਜਾਂਦਾ। ਹੁਣ ਅੱਜ ਮੈਨੂੰ ਲੱਗਦਾ ਸ਼ਾਇਦ ਉਹਨਾਂ ਨੂੰ ਛੁੱਟੀ ਮਿਲੂਗੀ, ਹੋ ਸਕਦਾ ਉਹ ਦੁਬਾਰਾ ਪਿੰਡਾਂ ਦੇ ਵਿੱਚ ਆਉਣ ਤੇ ਲੋਕਾਂ ਦਾ ਜਿਹੜਾ ਹਾਲ ਚਾਲ ਆ ਜਿਹੜਾ ਜਾਣਨਗੇ। ਤੇ ਆਉਣ ਵਾਲੇ ਟਾਈਮ ਦੇ ਵਿੱਚ ਪੰਜਾਬ ਸਰਕਾਰ ਤੋਂ ਵੀ ਉਮੀਦ ਆ ਵੀ ਉਹ ਵੀ ਕੋਈ ਚੀਜ਼ ਕੇਂਦਰ ਵੱਲ ਨਾ ਝਾਕੇ, ਜਿਹੜੇ ਕਹਿੰਦੇ ਸੀ ਅਸੀਂ ਬਹੁਤ ਕੁਝ ਕਰਾਂਗੇ ਪੰਜਾਬ ਲਈ, ਉਹਨਾਂ ਨੂੰ ਵੀ ਬਣਦਾ ਹੱਕ ਆ ਵੀ ਕੁਝ ਥੋੜ੍ਹਾ ਬਹੁਤਾ ਤੁਸੀਂ ਵੀ ਕਰੋ, ਇਕੱਲਾ ਕੇਂਦਰ ਵੱਲ ਨਾ ਝਾਕੋ। ਜਿਹੜੇ ਕਹਿੰਦੇ ਕੇਂਦਰ ਤੋਂ ਅਸੀਂ ਕੁਝ ਨਹੀਂ ਲੈਣਾ, ਹੁਣ ਤੁਸੀਂ ਕਿਉਂ ਮੈਡੀਕਲ ਦੇ ਵਿੱਚ ਜਾ ਕੇ ਪੈ ਗਏ ਹੋ? ਹੁਣ ਤੁਸੀਂ ਆਓ ਲੋਕਾਂ ਦੇ ਸਾਹਮਣੇ, ਦਿਓ ਉਹਨਾਂ ਨੂੰ ਮੁਆਵਜ਼ੇ। ਸੋ ਅਸੀਂ ਅਪੀਲ ਕਰਦੇ ਹਾਂ ਪ੍ਰਧਾਨ ਮੰਤਰੀ ਨੂੰ ਵੀ ਤੇ ਮੁੱਖ ਮੰਤਰੀ ਨੂੰ ਵੀ, ਲੋਕਾਂ ਦੇ ਵਿੱਚ ਵਿਚਰੋ, ਲੋਕਾਂ ਦੇ ਹਾਲ ਚਾਲ ਦੇਖੋ, ਇਕੱਲੇ ਐਲਾਨਾਂ ਤੱਕ ਨਾ ਰਹਿ ਜੇ, ਕਿਉਂਕਿ ਲੋਕਾਂ ਨੂੰ ਜਿਹੜਾ ਨੁਕਸਾਨ ਆ ਉਹਦੀ ਜਿਹੜੀ ਭਰਪਾਈ ਆ ਉਹ ਕੀਤੀ ਜਾਵੇ।
ਕਾਂਗਰਸ ਪਾਰਟੀ ਕਿਸ ਤਰੀਕੇ ਦੇ ਨਾਲ ਖੜੀ ਹੈ ਹੜ੍ਹ ਪੀੜਤਾਂ ਦੇ ਨਾਲ? ਆਪਾਂ ਗੱਲ ਕਰੀਏ ਪੰਜਾਬ ਦੀ ਕਾਂਗਰਸ ਪਾਰਟੀ ਦੀ, ਵੱਖ-ਵੱਖ ਸੂਬਿਆਂ ਦੀ, ਖਾਸ ਕਰਕੇ ਜੇ ਆਪਾਂ ਗੱਲ ਕਰੀਏ ਤਾਂ ਤੁਹਾਡੀ ਜਿਹੜੀ ਹਾਈ ਲੈਵਲ ਦੀ ਕਾਂਗਰਸ ਪਾਰਟੀ ਦੇ ਜਿਹੜੇ ਨੁਮਾਇੰਦੇ ਆ, ਆਗੂ ਆ, ਉਹ ਕਿਸ ਤਰੀਕੇ ਦੇ ਨਾਲ ਖੜੇ ਆ ਪੰਜਾਬ ਦੇ ਇਹਨਾਂ ਪ੍ਰਭਾਵਿਤ ਜਿਹੜੇ ਲੋਕ ਹੋਏ ਆ?
ਬਿਲਕੁਲ, ਇਹ ਪਹਿਲੀ ਗੱਲ ਤਾਂ ਕਿਸੇ ਪਾਰਟੀ ਬਾਜੀ ਦਾ ਕੋਈ ਮੁੱਦਾ ਨਹੀਂ ਹੈਗਾ, ਇਹ ਸਾਰੀਆਂ ਪਾਰਟੀਆਂ ਨੂੰ ਇਕੱਠੀ ਹੋ ਕੇ ਲੜਨਾ ਪੈਣਾ, ਇਹ ਕੋਈ ਕਿਸੇ ਵੀ ਪਾਰਟੀ ਦਾ ਨਹੀਂ ਮੁੱਦਾ। ਜੇ ਰਹੀ ਗੱਲ ਕਾਂਗਰਸ ਦੀ, ਕਾਂਗਰਸ ਵੀ ਜਿਹੜੇ ਸਾਡੇ ਆਗੂ ਨੇ ਜਾਂ ਉਹ ਵੀ ਪਿੰਡਾਂ ਦੇ ਵਿੱਚ, ਚੰਨੀ ਜੀ ਨੇ, ਉਹ ਦਿਨ ਰਾਤ ਉੱਥੇ ਹੜ੍ਹਾਂ ਦੇ ਵਿੱਚ ਜਾ ਕੇ ਮਦਦ ਕਰ ਰਹੇ ਨੇ। ਸਾਡੇ ਜਿਹੜੇ ਸਾਰੇ ਆਗੂ ਆ ਸੀਨੀਅਰ, ਉਹ ਸਾਰੇ ਪਿੰਡਾਂ ਦੇ ਵਿੱਚ ਲੋਕਾਂ ਦਾ ਹਾਲ ਚਾਲ ਜਾਣ ਰਹੇ ਨੇ, ਜਿੰਨੀ ਕੁ ਮਦਦ ਕਰ ਸਕਦੇ ਆ ਮੌਕੇ ਤੇ ਮਦਦ ਵੀ ਕਰ ਰਹੇ ਆ। ਸਾਡੀ ਯੂਥ ਕਾਂਗਰਸ ਦੀਆਂ ਟੀਮਾਂ ਵੀ ਪਿੰਡਾਂ ਦੇ ਵਿੱਚ ਫਿਰ ਰਹੀਆਂ ਨੇ, ਉਹ ਵੀ ਜਿੰਨੀ ਕੁ ਮਦਦ ਕਰ ਸਕਦੇ ਉਹ ਪਿੰਡਾਂ ਦੇ ਵਿੱਚ ਮਦਦ ਕਰ ਰਹੇ ਆ। ਸੋ ਇਹ ਹੱਕ ਬਣਦਾ ਸਾਰੀਆਂ ਪਾਰਟੀਆਂ ਦਾ ਵੀ ਇਹ ਕੋਈ ਕਿਸੇ ਪਾਰਟੀ ਦਾ ਮੁੱਦਾ ਨਹੀਂ ਆ, ਸਾਰੇ ਪੰਜਾਬ ਦਾ ਮੁੱਦਾ, ਤੇ ਆਪਾਂ ਇਹਨੂੰ ਇਹ ਮਾੜੇ ਟਾਈਮ ਨੂੰ ਰਲ ਮਿਲ ਕੇ ਆਪਾਂ ਜਿਹੜਾ ਆਪਾਂ ਇਹਨੂੰ ਆਪਾਂ ਕੱਢ ਕੇ ਪੰਜਾਬ ਨੂੰ ਬਾਹਰ।
ਸੁਖਚੈਨ ਜੀ, ਤੁਸੀਂ ਸੁਣਿਆ ਹੋਣਾ ਸੁਖਬੀਰ ਸਿੰਘ ਬਾਦਲ ਦਾ ਇੱਕ ਬਿਆਨ ਆਇਆ ਸੀ, ਉਹਨਾਂ ਨੇ ਕਿਹਾ ਕਿ ਜੇਕਰ ਸਾਨੂੰ ਮੌਕਾ ਮਿਲਦਾ ਤਾਂ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਇਸ ਤਰੀਕੇ ਦੇ ਨਾਲ ਬੰਨ ਬਣਾਵਾਂਗੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਲੋਕਾਂ ਨੂੰ ਕੋਈ ਵੀ ਸਮੱਸਿਆ ਨਹੀਂ ਆਊਗੀ। ਮੰਨ ਲਓ ਜੇ ਕਾਂਗਰਸ ਪਾਰਟੀ ਨੂੰ ਸੇਵਾ ਦਾ ਮੌਕਾ ਮਿਲਦਾ ਹੈ, ਕਾਂਗਰਸ ਪਾਰਟੀ ਕਿਸ ਤਰੀਕੇ ਦਾ ਐਲਾਨ ਕਰਦੀ ਹੈ, ਕਿਸ ਤਰੀਕੇ ਦਾ ਉਹਨਾਂ ਲੋਕਾਂ ਨੂੰ ਭਰੋਸਾ ਦਿਵਾਉਂਦੀ ਹੈ, ਤਾਂ ਜੋ ਕਿਤੇ ਨਾ ਕਿਤੇ ਉਹਨਾਂ ਦੇ ਮਨਾਂ ਦੇ ਵਿੱਚ ਹੌਸਲਾ ਹੋ ਜਾਏ, ਯਾਰ ਜੇ ਕਾਂਗਰਸ ਪਾਰਟੀ ਦੀ ਸਰਕਾਰ ਆਉਂਦੀ ਹੈ ਸਾਡੇ ਹਾਲਾਤ ਚੰਗੇ ਹੋ ਜਾਣਗੇ, ਬੰਨ ਪੱਕੇ ਹੋ ਜਾਣਗੇ।
ਬਿਲਕੁਲ ਸਰਕਾਰ ਦਾ ਫਰਜ਼ ਬਣਦਾ। ਇਹ ਜਿਹੜੀ ਝਾੜੂ ਸਰਕਾਰ ਸੀਗੀ, ਇਹਨਾਂ ਨੇ ਕੋਈ ਗਲੀਆਂ ਨਾਲੇ ਨਹੀਂ ਸਾਫ਼ ਕਰਾਏ, ਉਹ ਬਿਲਕੁਲ ਉਵੇਂ ਨਾਲੇ ਭਰੇ ਪਏ ਸੀ। ਕੁਛ ਕੁ ਸਰਕਾਰ ਦੇ ਹੱਥ ਵੀ ਹੁੰਦਾ ਵੀ ਉਹ ਜਿਹੜੀ ਸਮੱਸਿਆ ਜਿਹੜੀ ਪਹਿਲਾਂ ਵੀ ਹੜ੍ਹ ਤਾਂ ਆਏ ਸੀ, ਪਰ ਇੰਨਾ ਨੁਕਸਾਨ ਕਦੇ ਨਹੀਂ ਹੋਇਆ ਸੀ, ਕਿਉਂਕਿ ਜਿਹੜੀਆਂ ਸਰਕਾਰਾਂ ਸੀ ਉਹਨਾਂ ਨੂੰ ਪਤਾ ਹੁੰਦਾ ਸੀ ਕਿਵੇਂ ਆਉਣ ਵਾਲੇ ਟਾਈਮ ਦਾ ਜਿਹੜਾ ਆਪਾਂ ਪ੍ਰਬੰਧ ਆ ਜਿਹੜਾ ਪਹਿਲਾਂ ਹੀ ਕਰ ਲੈਣਾ। ਸੋ ਇਹ ਪਤਾ ਨਹੀਂ ਕਿੱਥੇ ਸੁੱਤੇ ਪਏ ਸੀ ਝਾੜੂ ਸਰਕਾਰ ਵਾਲੇ ਤੇ ਇਹਨਾਂ ਨੇ ਕੋਈ ਪ੍ਰਬੰਧ ਨਹੀਂ ਕੀਤਾ। ਹੁਣ ਇੱਕਦਮ ਆ ਕੇ ਜਿਹੜਾ ਇੰਨਾ ਜ਼ਿਆਦਾ ਨੁਕਸਾਨ ਝੱਲਣਾ ਪਿਆ। ਸੋ ਜੇ ਆਉਣ ਵਾਲੇ ਟਾਈਮ ਦੇ ਵਿੱਚ ਕਾਂਗਰਸ ਆਉਂਦੀ ਆ ਤੇ ਬਿਲਕੁਲ ਇਹ ਜਿਹੜਾ ਆਉਣ ਵਾਲੇ ਟਾਈਮ ਦੇ ਵਿੱਚ ਜਿਹੜਾ ਵੀ ਐਤਕੀ ਕਮੀਆਂ ਨੇ ਉਹ ਸਰਕਾਰ ਦੂਰ ਕਰੂਗੀ। ਜਿਹੜੇ ਬੰਨ੍ਹ ਆ ਉਹ ਇੱਕ ਮੇਨ ਸਮੱਸਿਆ ਨੇ, ਉਹ ਬੰਨ੍ਹ ਵੀ ਪੱਕੇ ਕੀਤੇ ਜਾਣਗੇ। ਸੋ ਇੱਕ ਪੰਜਾਬ ਦੇ ਵਿੱਚ ਆਹ ਟਾਈਮ ਆ ਜਿਹੜਾ ਇਹ ਆਪਾਂ ਸਾਰੇ ਰਲ ਮਿਲ ਕੇ ਕੱਢੀਏ ਤੇ ਆਉਣ ਵਾਲੇ ਟਾਈਮ 'ਚ ਜਿਹਦੀ ਵੀ ਸਰਕਾਰ ਆਊਗੀ ਉਹਨਾਂ ਨੂੰ ਬਣਦਾ ਵੀ ਪੰਜਾਬ ਦੇ ਲੋਕਾਂ ਦੀ ਜਿਹੜੀ ਇਹ ਆ ਵੀ ਆਪਾਂ ਵੀ ਖੈਰੀਅਤ ਲਈ ਕੁਛ ਨਾ ਕੁਛ ਅੱਗੇ ਚੰਗਾ ਕਰੀਏ ਤਾਂ ਕਿ ਜਿਹੜਾ ਦੁਬਾਰਾ ਇਹ ਦਿਨ ਨਾ ਦੇਖਣੇ ਪੈਣ।
ਯੂਥ ਖੜੀ ਹੈ ਠੋਕ ਕੇ ਉਹਨਾਂ ਦੇ ਨਾਲ, ਕਿਉਂਕਿ ਜੇ ਆਪਾਂ ਗੱਲ ਕਰੀਏ ਨਾ, ਜਿੱਥੇ ਨੌਜਵਾਨ ਡਟ ਕੇ ਖੜ ਗਏ ਉੱਥੇ ਨੁਕਸਾਨ ਨਹੀਂ ਹੁੰਦਾ, ਉੱਥੇ ਕਿਤੇ ਆਉਣ ਵਾਲੇ ਸਮੇਂ ਦੇ ਵਿੱਚ ਬੈਨੀਫਿਟ ਹੀ ਹੁੰਦਾ ਹੈ। ਨੌਜਵਾਨ ਖੜੇ ਠੋਕ ਕੇ ਉਹਨਾਂ ਦੇ ਨਾਲ।
ਬਿਲਕੁਲ ਹੀ ਬਿਲਕੁਲ, ਤਾਂ ਕਹਿ ਹੀ ਰਹੇ ਹਾਂ ਵੀ ਬਿਨਾਂ ਪਾਰਟੀਬਾਜ਼ੀ ਤੋਂ ਅਸੀਂ ਜਿਹੜਾ ਯੂਥ ਆ ਪੰਜਾਬ ਦਾ, ਉਹ ਤੁਸੀਂ ਦੇਖੋ ਕਿੰਨੇ ਜਣਾਂ ਦਾ ਲੰਗਰ ਲੈ ਕੇ ਜਾ ਰਹੇ ਆ, ਰਸਦਾਂ ਉਹਨਾਂ ਕੋਲੇ ਪੂਰੀਆਂ ਨਹੀਂ ਹੋ ਰਹੀਆਂ, ਇੰਨੀਆਂ ਪਿੱਛੋਂ ਜਾ ਰਹੀਆਂ ਨੇ। ਸੋ ਯੂਥ ਆ ਜਿਹੜਾ ਬਿਲਕੁਲ ਉਹਨਾਂ ਜਿਹੜੇ ਹੜ੍ਹ ਪੀੜਤ ਪਿੰਡਾਂ ਨਾਲ ਲੋਕਾਂ ਨਾਲ ਜਿਹੜਾ ਦੱਬ ਕੇ ਅਸੀਂ ਖੜ੍ਹੇ ਆ, ਸਾਰਾ ਯੂਥ ਪੰਜਾਬ ਦਾ ਉਹਨਾਂ ਨਾਲ ਖੜ੍ਹਾ।
ਪੂਰਾ ਸਾਥ ਦਿਓਗੇ ਨੌਜਵਾਨਾਂ ਨੂੰ ਸਾਰਾ?
ਜੀ ਬਿਲਕੁਲ, ਜਿਹੜਾ ਜੀ ਹੁਣ ਤੱਕ ਕੰਮ ਹੋਇਆ ਪੰਜਾਬ ਦੇ ਲੋਕਾਂ ਨੇ, ਪੰਜਾਬ ਦੇ ਜਿਹੜੇ ਨੌਜਵਾਨ ਨੇ ਬਹੁਤ ਕੰਮ ਕੀਤਾ ਉੱਥੇ, ਪਰ ਜ਼ਰੂਰਤ ਹੈ ਜਦੋਂ ਹੁਣ ਪਾਣੀ ਨੀਚੇ ਉਤਰ ਗਿਆ ਉਸ ਤੋਂ ਬਾਅਦ ਲੋਕਾਂ ਦੇ ਘਰਾਂ ਦੀ ਸਫਾਈ, ਉੱਥੇ ਮਲਬਾ ਬਹੁਤ ਜ਼ਿਆਦਾ ਜੰਮਿਆ ਹੋਇਆ, ਉਹਨੂੰ ਬਹੁਤ ਜ਼ਿਆਦਾ ਜ਼ਰੂਰਤ ਹੈ ਕੱਢਣ ਦੀ। ਜਿਹੜੇ ਹਲ ਆਪਣੇ ਖੇਤ ਹੈ, ਖੇਤਾਂ ਵਿੱਚ ਵੀ ਰੇਤ ਬਹੁਤ ਜ਼ਿਆਦਾ ਹੈ, ਉੱਥੋਂ ਉਹਨੂੰ ਚਲਦੇ ਕੰਮ ਤੱਕ ਉਹਨਾਂ ਦੀ ਹੈਲਪ ਕਰਨ ਦੀ ਲੋੜ ਹੈ। ਇਹ ਨਹੀਂ ਹੈਗਾ ਵੀ ਆਪਾਂ ਹੁਣ ਇੱਕ ਵਾਰੀ ਪਾਣੀ ਆਇਆ ਸੀ, ਕੰਮ ਕੀਤਾ ਤੇ ਚਲੇ ਗਏ, ਐਂਡ ਤੱਕ, ਐਂਡ ਪੁਆਇੰਟ ਤੱਕ ਲੋਕਾਂ ਨਾਲ ਖੜ੍ਹਨ ਦੀ ਜ਼ਰੂਰਤ ਹੈ ਜੀ। ਇਹ ਮੈਂ ਮੈਸੇਜ ਦੇਣਾ ਚਾਹੁੰਦਾ ਜੀ।
ਸੁਖਚੈਨ ਜੀ, ਹੁਣ ਤਾਂ ਸਾਰੇ ਮਦਦ ਕਰੀ ਜਾਂਦੇ, ਵਧੀਆ ਇਹਨਾਂ ਬਾਈ ਜੀ ਨੇ ਗੱਲ ਕਰੀ ਹੈ, ਕਿਉਂਕਿ ਸਾਲ ਡੇਢ ਸਾਲ ਉਹਨਾਂ ਦੀ ਜਿਹੜੀ ਜ਼ਮੀਨ ਹੈ ਉਹ ਦੁਬਾਰਾ ਫੇਰ ਉਹਨਾਂ ਨੂੰ ਤਿਆਰ ਕਰਨੀ ਪੈਣੀ ਹੈ, ਫੇਰ ਫਸਲਾਂ ਉੱਤੇ ਬੀਜਣੀਆਂ ਪੈਣਗੀਆਂ, ਉਹਨਾਂ ਨੂੰ ਤੇਲ ਦੀ ਲੋੜ ਪੈਣੀ ਹੈ, ਉਹਨਾਂ ਨੂੰ ਖਾਦ ਦੀ ਲੋੜ ਪੈਣੀ ਹੈ। ਉਹ ਚੀਜ਼ ਵਾਸਤੇ ਜਿਹੜੇ ਲੋਕ ਕਿਵੇਂ ਖੜਨਗੇ, ਤੁਹਾਡਾ ਕੀ ਕਹਿਣਾ?
ਬਿਲਕੁਲ ਜੀ, ਹੁਣ ਜਿਵੇਂ ਦੇਖੋ ਆਉਣ ਵਾਲੇ ਟਾਈਮ ਦੇ ਵਿੱਚ ਸਭ ਤੋਂ ਵੱਧ ਸਮੱਸਿਆ ਹੋਣੀ ਆ, ਬਿਮਾਰੀਆਂ ਵੀ ਆਉਣੀਆਂ, ਪਾਣੀ ਜਦੋਂ ਥੱਲੇ ਉਤਰੂਗਾ ਕਿੱਡਾ ਕਿੱਡਾ ਉਹਨਾਂ ਦੇ ਵਾਹਣਾ ਖੇਤਾਂ ਦੇ ਵਿੱਚ ਜਿਹੜੇ ਗਾਰ ਜੰਮ ਗਈ ਆ। ਆਉਣ ਵਾਲੇ ਟਾਈਮ ਦੇ ਵਿੱਚ ਘੱਟੋ ਘੱਟ ਵੀ ਇਹ ਉਹ ਜਿਹੜੇ ਪਿੰਡ ਨੇ 10-15 ਸਾਲ ਪਿੱਛੇ ਚਲੇ ਗਏ ਨੇ ਇਸ ਵਜ੍ਹਾ ਕਰਕੇ। ਸੋ ਸਾਰੇ ਜਿਹੜੇ ਯੂਥ ਨੂੰ, ਸਾਰੇ ਲੋਕਾਂ ਨੂੰ ਅਸੀਂ ਅਪੀਲ ਕਰਦੇ ਹਾਂ, ਆਉਣ ਵਾਲੇ ਟਾਈਮ ਦੇ ਵਿੱਚ ਜਿਹੜੇ ਟਰੈਕਟਰ ਲੈ ਕੇ ਜੇ ਤੇਲ ਦੀ ਮਦਦ ਕਰਕੇ ਜਿਹੜੇ ਆਪਾਂ ਉਹਨਾਂ ਭਰਾਵਾਂ ਦਾ ਸਾਥ ਦੇਈਏ, ਖੇਤ ਆ ਜਿਹੜੀਆਂ ਜ਼ਮੀਨਾਂ ਉਹਨਾਂ ਦੀਆਂ ਪੱਧਰ ਕਰਕੇ ਦੇਈਏ। ਤੇ ਜਿਹੜਾ ਹੁਣ ਸਭ ਤੋਂ ਮੇਨ ਸਮੱਸਿਆ ਬਿਮਾਰੀਆਂ ਦੀਆਂ ਪੈਦਾ ਹੋਣੀਆਂ, ਜਿਹੜੀ ਉੱਥੇ ਹੁਣ ਪਾਣੀ ਘਟੂਗਾ ਤਾਂ ਉੱਥੇ ਜਿਹੜੇ ਜਾਨਵਰ ਮਰੇ ਨੇ ਜਾਂ ਕੋਈ ਹੋਰ ਨੁਕਸਾਨ ਹੋਇਆ, ਉਹ ਜਿਹੜੀ ਇੱਕ ਡਾਕਟਰੀ ਟੀਮਾਂ ਬਣਾ ਕੇ ਪਿੰਡ ਪਿੰਡ ਭੇਜੀਆਂ ਜਾਣ। ਸਰਕਾਰ ਨੂੰ ਵੀ ਅਪੀਲ ਆ ਤਾਂ ਕਿ ਜਿਹੜਾ ਆਉਣ ਵਾਲੇ ਟਾਈਮ ਦੇ ਵਿੱਚ ਇਹ ਜਿਹੜੀ ਆਫਤ ਆਉਣ ਵਾਲੀ ਆ, ਜਿਹੜੀ ਹੁਣ ਜ਼ਿਆਦਾ ਆਉਣੀ ਆ, ਉਹਦੇ ਵਿੱਚ ਆਪਾਂ ਸਾਰੇ ਰਲ ਮਿਲ ਕੇ ਉਸ ਚੀਜ਼ 'ਚ ਆਪਾਂ ਪਹਿਲਾਂ ਹੀ ਉਹਦਾ ਪ੍ਰਬੰਧ ਕਰੀਏ ਆਉਣ ਵਾਲੇ ਟਾਈਮ ਤੋਂ ਪਹਿਲਾਂ ਪਹਿਲਾਂ।
ਤਾਂ ਬਹੁਤ ਵੱਡੀ ਗੱਲ ਹੈ ਕਿ ਨੌਜਵਾਨ ਆ ਜਿਹੜੇ, ਉਹਨਾਂ ਦੀ ਸੋਚ ਵੱਖਰੀ ਦੇਖਣ ਨੂੰ ਮਿਲੀ ਹੈ। ਤਾਂ ਇਹਨਾਂ ਦੀ ਸੋਚ ਇਹ ਹੈ ਕਿ ਜਿਵੇਂ ਹੁਣ ਦੇਸ਼ ਦੇ ਪ੍ਰਧਾਨ ਮੰਤਰੀ ਪਹੁੰਚੇ ਸੀ, ਉਹਨਾਂ ਵੱਲੋਂ ਜਿਹੜੇ ਐਲਾਨ ਕੀਤੇ ਆ ਇਹਨਾਂ ਲੋਕਾਂ ਦੇ, ਤਾਂ ਇਹਨਾਂ ਨੇ ਕਿਹਾ ਕਿ ਜਿਹੜਾ ਪ੍ਰਧਾਨ ਮੰਤਰੀ ਜੀ ਨੂੰ ਇਸ ਤੋਂ ਵੱਧ ਜਿਹੜਾ ਐਲਾਨ ਕਰਨੇ ਚਾਹੀਦੇ ਸੀਗੇ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਲੋਕਾਂ ਨੂੰ ਕੋਈ ਦਿੱਕਤ ਨਾ ਆਵੇ। ਦੂਜੇ ਪਾਸੇ ਇਹਨਾਂ ਨੇ ਕਿਹਾ ਹੈ ਕਿ ਅਸੀਂ ਪਾਰਟੀ ਬਾਈ ਤੋਂ ਉੱਪਰ ਉੱਠ ਕੇ ਜਿਹੜੇ ਨੌਜਵਾਨ ਹੈ ਉਹਨਾਂ ਦੇ ਨਾਲ ਖੜ੍ਹੇ ਹੈ, ਔਰ ਜਿਹੜੀ ਸਰਕਾਰ ਹੈ, ਕਿਤੇ ਨਾ ਕਿਤੇ ਜਿਹੜੀ ਵੀ ਸਰਕਾਰ ਆਵੇਗੀ, ਉਹਨਾਂ ਨੂੰ ਵੀ ਜਿਹੜਾ ਇਹਨਾਂ ਨੂੰ ਭਰੋਸਾ ਦਿਵਾਉਣਾ ਚਾਹੀਦਾ ਹੈ, ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦਾ ਨੁਕਸਾਨ ਨਾ ਹੋਵੇ। ਮੌਜੂਦਾ ਸਰਕਾਰ ਤੇ ਵੀ ਇਹਨਾਂ ਨੇ ਸਵਾਲ ਖੜ੍ਹੇ ਕੀਤੇ ਹੈ। ਤਾਂ ਦੂਜੀ ਗੱਲ ਬਹੁਤ ਵਧੀਆ ਕਹੀ ਹੈ ਕਿ ਜਿਹੜਾ ਹੁਣ ਤਾਂ ਲੋਕ ਉਹਨਾਂ ਦੀ ਮਦਦ ਕਰ ਰਹੇ ਹੈ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਉਹਨਾਂ ਦੀਆਂ ਜ਼ਮੀਨਾਂ ਉਸੇ ਤਰੀਕੇ ਦੇ ਨਾਲ ਬਰਕਰਾਰ ਕਰਨੀਆਂ ਪੈਣਗੀਆਂ, ਸਾਰੀਆਂ ਸਹੀ ਕਰਨੀਆਂ ਪੈਣਗੀਆਂ, ਉਹਨਾਂ ਨੂੰ ਅਗਲੇ ਆਉਣ ਵਾਲੇ ਸਮੇਂ ਦੇ ਵਿੱਚ ਭਰੋਸਾ ਜਿਹੜਾ ਉਹਨਾਂ ਦਾ ਪੂਰਾ ਕਰਨਾ ਪਵੇਗਾ। ਖਾਦ ਦੀ ਲੋੜ ਪਵੇਗੀ, ਫਸਲਾਂ ਦੀ ਜਿਹੜਾ ਬੀਜ ਦੀ ਲੋੜ ਪਵੇਗੀ, ਹੋਰ ਡੀਜ਼ਲ ਦੀ ਲੋੜ ਪਵੇਗੀ, ਟਰੈਕਟਰਾਂ ਦੀ ਲੋੜ ਪਵੇਗੀ। ਤਾਂ ਉਸ ਨੂੰ ਲੈ ਕੇ ਇਹਨਾਂ ਨੇ ਵੱਡਾ ਐਲਾਨ ਕਰਤਾ ਹੈ ਕਿ ਨੌਜਵਾਨ ਹੋ ਕੇ ਉਹਨਾਂ ਦੇ ਨਾਲ ਖੜ੍ਹੇ ਹੈ, ਜਿਹੜੀ ਚੀਜ਼ ਦੀ ਲੋੜ ਹੋਊਗੀ ਅਸੀਂ ਉਹਨਾਂ ਦੀ ਮਦਦ ਕਰਾਂਗੇ। ਨਾਲ ਲੋਕਾਂ ਨੂੰ ਵੀ ਅਪੀਲ ਕੀਤੀ ਹੈ ਕਿ ਹੁਣ ਜਿਹੜੀ ਮਦਦ ਕਰ ਰਹੇ ਹਾਂ ਬਹੁਤ ਬਹੁਤ ਧੰਨਵਾਦ ਹੈ, ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਲੋਕਾਂ ਨੂੰ ਇਸੇ ਤਰੀਕੇ ਦੇ ਨਾਲ ਉਹਨਾਂ ਦੇ ਨਾਲ ਬਰਕਰਾਰ ਰਹਿਣਾ ਚਾਹੀਦਾ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਉਹ ਆਪਣੇ ਪੈਰਾਂ ਤੇ ਜਿਹੜੇ ਖੜ੍ਹੇ ਹੋ ਸਕਣ। Gurjeet Singh Ramana, D5 channel Punjabi, Faridkot.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।